ਬਸ ਕਿਸੇ ਨੇ ਕੁਝ ਪੋਸਟ ਕਰ ਦਿੱਤਾ, ਬਾਕੀ ਸਾਰੇ ਉਸ ਦੀ ਕਾਪੀ ਹੀ ਕਰੀ ਤੁਰੇ ਆਉਂਦੇ ਆ। ਕੁਝ ਦਿਨ ਪਹਿਲਾਂ ਇੱਕ ਪੋਸਟ ਵਾਇਰਲ ਹੋਈ ਸੀ, ਜਿਸ ਵਿੱਚ ਕਿਹਾ ਗਿਆ ਸੀ ਕਿ ਇੱਕ ਪੋਰਨ ਫਿਲਮਾਂ ਦੀ ਕੁੜੀ BellaBellz, ਜਿਸ ਨੇ ਅਫਰੀਕਾ ਦੇ ਕਿਸੇ ਦੇਸ਼ ਵਿੱਚ ਜਾ ਕੇ ਗਰੀਬੀ ਦੇਖੀ, ਉਸਨੇ ਆਪਣਾ ਸਾਰਾ ਕੁਝ ਹੀ ਉੱਥੇ ਦਾਨ ਕਰ ਦਿੱਤਾ। ਪੋਸਟ ਦਾ ਨਾ ਕੋਈ ਸਿਰ ਸੀ ਤੇ ਨਾ ਕੋਈ ਪੈਰ, ਪਰ ਆਪਣੇ ਬੰਦਿਆਂ ਨੇ ਸ਼ੇਅਰ ਕਰ ਕਰ ਉਹਦੀਆਂ ਨੇਰੀਆਂ ਲਿਆ ਦਿੱਤੀਆਂ। ਹੁਣ ਉਹੀ ਗੱਲ ਹੋ ਰਹੀ ਹੈ ਇਸ ਮੁੰਡੇ ਨਾਲ, ਜਿਸ ਦਾ ਹੱਸਣ ਵਾਲਾ ਮੀਮ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਹੈ। Post ਵਿੱਚ ਕਿਹਾ ਜਾ ਰਿਹਾ ਕਿ ਇਸ ਨੂੰ ਹੱਸਣ ਦੇ ਕਰਕੇ ਸ਼ੋਅ ਵਿੱਚੋਂ ਕੱਢ ਦਿੱਤਾ ਗਿਆ ਸੀ, ਪਰ ਜਦੋਂ ਇੰਨਾ ਫੇਮਸ ਹੋ ਗਿਆ ਤਾਂ ਸ਼ੋਅ ਦੀ ਸਪਾਂਸਰ ਕੰਪਨੀ ਨੇ ਨਬੀਲ ਨੂੰ ਉਸ ਦੀ ਚੜ੍ਹਾਈ ਲਈ 3 ਮਿਲੀਅਨ ਡਾਲਰ ਇਨਾਮ ਦਿੱਤੇ। ਉਸ ਦੇ ਪਿਤਾ ਦੀ ਮੌਤ ਤੋਂ ਬਾਅਦ ਘਰ ਦੇ ਜ਼ਿੰਮੇਵਾਰੀਆਂ ਚੁੱਕਣ ਵਾਲਾ ਨਬੀਲ ਤੰਗੀ ਨਾਲ ਜੂਝ ਰਿਹਾ ਸੀ, ਪਰ ਉਸ ਦੀ ਇੱਕ ਹਾਸੇ ਨੇ ਉਸ ਦੀ ਜ਼ਿੰਦਗੀ ਬਦਲ ਦਿੱਤੀ। ਮੈਨੂੰ ਕਿਤੇ ਨਹੀਂ ਲੱਭਿਆ ਕਿ ਇਸ ਬੰਦੇ ਨੂੰ 3 ਮਿਲੀਅਨ ਡਾਲਰ ਮਿਲੇ ਸੀ। ਹਾਂ, ਮਸ਼ਹੂਰ ਜ਼ਰੂਰ ਹੋਇਆ ਸੀ, ਉਸ ਕਰਕੇ ਕੁਝ ਸ਼ੋਆਂ ਵਿੱਚ ਐਂਟਰੀਆਂ ਮਿਲ ਗਈਆਂ ਹੋਣਗੀਆਂ, ਪਰ ਇੰਨੇ ਪੈਸੇ ਮਿਲੇ ਇਸ ਦਾ ਕੋਈ ਵੀ ਡਾਕੂਮੈਂਟ ਨਹੀਂ ਮਿਲਿਆ। ਜੇ ਇੰਨੇ ਪੈਸੇ ਮਿਲੇ ਹੁੰਦੇ ਤਾਂ ਕੀ ਉਹ ਬੰਦਾ ਟਿਕਟੌਕ ਤੇ ਲਾਈਵ ਆ ਕੇ ਲੋਕਾਂ ਤੋਂ ਗਿਫਟ ਮੰਗਦਾ ਹੋਣਾ ਸੀ? ਅਸਲ ਕਹਾਣੀਆਂ ਜਾਂ ਫੈਕਟਸ ਤੋਂ ਉੱਪਰ ਫੇਸਬੁੱਕੀਏ ਪੰਜਾਬੀਆਂ 'ਚ ਭੇਡ ਚਾਲ ਦੇ ਨਾਲ ਨਾਲ CopyCulture ਕਾਫੀ ਵੱਧ ਚੁੱਕਾ ਆ। ਪਰ ਜੇ ਤੁਸੀਂ ਕਾਪੀ ਕਰ ਵੀ ਰਹੇ ਹੋ ਕਿਸੇ ਦੀ, ਤਾਂ ਉਸ ਨੂੰ ਇੱਕ ਵਾਰੀ ਡਬਲ ਚੈੱਕ ਕਰ ਲਓ, ਇੱਕ ਵਾਰੀ ਗੂਗਲ ਕਰਕੇ ਦੇਖ ਲਓ, ਤੇ ਜੇ ਕਿਸੇ ਦਾ ਕੋਈ ਵਧੀਆ ਕੰਟੈਂਟ ਕਾਪੀ ਕਰ ਰਹੇ ਹੋ ਤਾਂ ਉਸ ਨੂੰ ਕ੍ਰੈਡਿਟ ਵੀ ਦੇਣਾ ਹੁੰਦਾ ਆ। ਇਹ ਵਰਤਿਆ ਕਰੋ।